ਸਿੱਟਣੇ ਨੇ ਕਿੱਲੇ ਦੀਆਂ। ਆਪਾਂ ਯੂਰੀਆ ਤਾਂ ਉਨੀ ਸਿੱਟਾਂਗੇ।
ਹਾਂ, ਹਾਂ, ਹਾਂ।
ਤੇ ਇਹਦੇ ਤਾਂ ਆਪਾਂ ਫੇਰ ਵੀ ਨਹੀਂ ਰਹਿੰਦੇ।
ਨਾ।
ਚਲ ਜੇ ਛਿੜਕ ਵੀ ਦਿੱਤਾ ਇਹ ਯੂਰੀਆ, ਕੰਮ ਕਰਦਾ ਪਤਾ ਨੀ, ਨਿਰਾ ਪਾਊਡਰ ਹੀ ਉਹ ਬਣ ਜਾਂਦਾ।
ਤੇ ਆ ਯਾਰ ਮੈਂ ਵਿੱਚ ਕਾਲਾ ਜਿਹਾ ਇਹ ਕਿਵੇਂ ਦਿਖਦਾ?
ਆਹ ਦੇਖ, ਇਹਦਾ ਤੇ ਇਹ ਵੀ ਭੰਨ ਕੇ ਮਿੱਟੀ।
ਆ ਦਿਖਾਈ ਉਰਾਂ ਮਾੜੀ ਜੀ।
ਆ ਸੀ।
ਇਹ ਸਵਾਹ ਹੀ ਇਕੱਠੀ ਕਰੀ ਪਈ।
ਇਹ ਬਾਹਲੇ ਵੱਡੇ ਵੱਡੇ ਡਲੇ ਨਿਕਲੇ ਸਮਾਂ, ਆ ਚਿੱਟੇ ਦਾ ਹਜੇ ਘੱਟ ਨਿਕਲੇ ਨੇ, ਇਹ ਕਾਲੇ ਬਾਹਲੇ ਨਿਕਲੇ ਨੇ। ਆ ਤੇ ਕੁੱਟਦਾ, ਆਹ ਚੀਜ਼ ਬਣ ਹਾਂ, ਆਹ
ਆ ਸਵਾਹ ਹੀ ਬਣ ਗਈ ਹੈ ਨਾ ਯਾਰ। ਕੀ ਕਰੀ ਜਾਂਦਾ ਦਰਸ਼ਨਾ?
ਆ ਯਾਰ ਰੇਹ ਦੀਆਂ ਬੋਰੀਆਂ ਕਟਾਈਆਂ ਜੀ ਪਹਿਲਾਂ। ਹਜੇ ਤਾਂ ਊਂ ਤਾਂ 12 ਕਟਾਈਆਂ ਹਜੇ। ਵੀ ਫਿਰ ਬਾਕੀ ਦੂਜੀ ਕਾਪੀ ਤੇ ਕਟਾ ਲਾਂਗੇ। ਛੇ ਤਾਂ ਪਹਿਲਾਂ ਸਿੱਟਤੀਆਂ। ਉਹ ਜਮਾ ਐ ਵਿੱਚੋਂ ਨਿਕਲਿਆ ਵੀ ਭੈਣ ਦਾ ਜੋ ਸਿੱਟਦੇ ਸੀਗੇ ਡਲੇ ਡਲੇ। ਵਿੱਚ ਭੈਣ ਨਿਰੀ ਸਵਾਹ ਦੇ ਡਲੇ। ਉਹ ਤਾਂ ਭੰਨ ਭੁੰਨ ਕੇ ਸਿੱਟਤੇ। ਮੈਂ ਚੱਲ ਆਹ ਚੰਗਾ ਨਿਕਲੂ ਮਾੜਾ ਮੋਟਾ। ਤੇ ਜਿਹੜਾ ਹੁਣ ਡਲਾ ਭੰਨਦੇ ਆ, ਉਹ ਐਂ ਤਾਂ ਹੈ ਨਹੀਂ ਵੀ ਗੋਲੀਆਂ ਜਿਹੀ ਬਣ ਜਾਣਗੀਆਂ। ਨਿਰਾ ਪਾਊਡਰ ਹੀ ਉਹ ਬਣ ਜਾਂਦਾ।
ਤੇ ਆ ਯਾਰ ਮੈਂ ਵਿੱਚ ਕਾਲਾ ਜਿਹਾ ਇਹ ਕਿਵੇਂ ਦਿਖਦਾ?
ਆਹ ਦੇਖ, ਇਹਦਾ ਤੇ ਇਹ ਵੀ ਭੰਨ ਕੇ ਮਿੱਟੀ।
ਆ ਦਿਖਾਈ ਉਰਾਂ ਮਾੜੀ ਜੀ।
ਆ ਸੀ।
ਇਹ ਸਵਾਹ ਹੀ ਇਕੱਠੀ ਕਰੀ ਪਈ।
ਇਹ ਬਾਹਲੇ ਵੱਡੇ ਵੱਡੇ ਡਲੇ ਨਿਕਲੇ ਸਮਾਂ, ਆ ਚਿੱਟੇ ਦਾ ਹਜੇ ਘੱਟ ਨਿਕਲੇ ਨੇ, ਇਹ ਕਾਲੇ ਬਾਹਲੇ ਨਿਕਲੇ ਨੇ। ਆ ਤੇ ਕੁੱਟਦਾ, ਆਹ ਚੀਜ਼ ਬਣ ਹਾਂ, ਆਹ ਦੇਖ।
ਆ ਸਵਾਹ ਹੀ ਬਣ ਗਈ ਹੈ ਨਾ ਯਾਰ। ਤੇ ਇਹ, ਹਾਂ, ਆ ਬੋਰੀ ਦਿਖਾਈ ਮੈਨੂੰ ਕਿਹੜੀ ਇਹਦਾ ਇਹ।
ਬੋਰੀ ਤਾਂ ਪਤਾ ਨਹੀਂ ਕੀ ਲਿਖਿਆ ਯਾਰ, ਆਪਾਂ ਨੂੰ ਤਾਂ ਘੱਟ ਆਉਂਦਾ ਇਹ।
ਦੁੰਮੀ ਦਿਖਾ ਦੇ। ਇਹ?
ਭਾਰਤੀ ਜੈਨ।
ਨਾ, ਨਾ, ਉਹ ਇਹ IPL ਦਾ ਹੋਊਗਾ।
ਆ ਸੀ IPL। ਇਹਨਾਂ ਦਾ ਇਹ।
ਦੇਖਾ, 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 ਉਹ ਦਿਖਾ ਦੇ ਸਮਾਰ ਕੇ। IPL ਦਾ, ਉਹਦੇ ਬੱਲੀ ਜੀ ਛਪੀ ਪਈ।
ਹਾਂ, ਹਾਂ, ਆ ਸੀ।
ਇਹ ਲਿਆਏ ਕਿੱਥੋਂ ਦੀ ਤੁਸੀਂ?
ਇਹ ਆਪਣੀ ਸੋਸਾਇਟੀ ਚੋਂ ਕਟਾਇਆ ਹੈ।
ਸੁਸਾਇਟੀ ਚੋਂ?
ਹਾਂ।
ਸੋ ਬਾਈ, ਜਿਹੜਾ ਕੋਈ ਕਿਸਾਨ ਦਾ ਪੁੱਤਰ ਆ ਨਾ,
ਨਾ ਨਿਰੇ ਡਲੇ ਡਲੇ ਨੇ ਯਾਰ।
ਇਹਨੂੰ ਯਾਰ ਸ਼ੇਅਰ ਕਰ ਦਿਓ ਦੱਬ ਕੇ।
ਹੋਰ।
ਠੀਕ ਆ, ਪਤਾ ਲੱਗੇ ਯਾਰ।
ਆ ਸਵਾਹ ਹੈ, ਆ ਦੇਖੀ।
ਵੀ ਸਵਾਹ ਹੀ ਆਉਂਦੀ ਆ।
ਆ ਦੇਖ, ਸਵਾਹ ਹੀ ਨਿਕਲੀ ਜਾਂਦੀ ਹੈ। ਇਹ ਤੋਂ ਬਾਹਲੇ ਵੱਡੇ ਵੱਡੇ ਡਲੇ ਭੰਨੇ ਨੇ ਪਹਿਲਾਂ ਮੈਂ। ਤੂੰ ਤਾਂ ਹੁਣ ਆਇਆਗਾ। ਇਹ ਤੋਂ ਪਹਿਲਾਂ ਦੋ ਬੋਰੀਆਂ ਜਮਾ ਪੀਹ ਕੇ ਪਾਊਡਰ ਬਣਾ ਕੇ ਫੇਰ ਸਿੱਟੀਆਂ ਨੇ। ਆ ਦੇ, ਆ ਐਂ ਹੀ ਬਣ ਜਾਂਦਾ ਲੈ। ਕੋਈ ਐਂ ਤਾਂ ਹੈ ਨਹੀਂ ਵੀ ਗੋਲੀ ਜੀ ਰਹਿ ਜੂਗੀ।
ਨਾ।
ਇਹ ਜਾਂ ਪਾਊਡਰ ਬਣ ਜਾਂਦਾ। ਜਿਹੜੇ ਪਹਿਲਾਂ ਛੇ ਬੋਰੀਆਂ ਸਿੱਟੀਆਂ ਨੇ, ਉਹ ਵੀ ਐਂ ਮੂੰਹ ਤੇ ਪਰਨਾ ਬੰਨ੍ਹ ਕੇ। ਆ ਮੈਨੂੰ ਘੱਕੀ ਕਾ ਬਿੰਦਰ ਕਹਿੰਦਾ, ਕੀ ਵਿੱਚ ਕੀ ਪਾਊਡਰ ਜਿਹਾ ਪਾਈ ਫਿਰਦਾ, ਕਹਿੰਦਾ ਸ਼ੈਂਕ ਸਿੱਟਦਾ ਹੈ? ਮੈਂ ਨਾ, ਇਹਦਾ ਯੂਰੀਆ ਹੈ। ਕਹਿੰਦਾ ਨਹੀਂ ਯਾਰ, ਤੂੰ ਕੁਛ ਸਿੱਟਦਾ ਹੈ, ਜੇ ਦੱਸਦਾ ਨਹੀਂਗਾ।
ਹਾਂ।
ਉਹ ਮੈਂ ਕਿਹਾ ਨਹੀਂ, ਤੂੰ ਆ ਕੇ ਦੇਖ ਲੈ ਯਾਰ। ਜੋ ਦੂਜੀ ਬੋਰੀ ਖੋਲ੍ਹੀ, ਉਹ ਮੈਂ ਕੁੱਟ ਕੇ ਮੈਂ ਕਿਹਾ ਆਹ ਬਣ ਗਿਆ ਪਾਊਡਰ ਸਾਰੀ। ਮੈਂ ਕਿਹਾ ਇਹ ਗੋਲੀ ਜੀ ਤਾਂ ਹੈ ਨਹੀਂ ਇਹ 'ਚ ਕੋਈ।
ਇੱਕ ਆਹ ਨਾਲ ਤੁਸੀਂ ਸੀ ਇੱਧਰ ਹੀ ਬੇਟਾ।
ਇਹ ਵੀ ਦਿੱਤੀਆਂ ਨੇ।
ਇਹ ਨਾਲ ਮੰਨ ਲਾ ਵੀ ਮੜ੍ਹ ਦਿੰਦੇ ਨੇ।
ਹਾਂ, ਲਾਉਂਦੇ ਨਾਲ।
ਇਹਦਾ ਕੋਈ ਫਾਇਦਾ ਫੂਦਾ?
ਫਾਇਦਾ ਤਾਂ ਐ ਯਾਰ, ਮੈਂ ਤੁਹਾਨੂੰ ਦੱਸਦਾ। ਇਹ ਜਦੋਂ ਆਪਾਂ ਹੁਣ ਤਿੰਨ ਜਾਂ ਚਾਰ ਬੋਰੀਆਂ ਸਿੱਟਣੀਆਂ ਨੇ ਕਿੱਲੇ ਦੀਆਂ, ਆਪਾਂ ਯੂਰੀਆ ਤਾਂ ਉਨੀ ਸਿੱਟਾਂਗੇ।
ਹਾਂ, ਹਾਂ, ਹਾਂ।
ਤੇ ਇਹਦੇ ਤਾਂ ਆਪਾਂ ਫੇਰ ਵੀ ਨਹੀਂ ਰਹਿੰਦੇ।
ਨਾ।
ਚਲ ਜੇ ਛਿੜਕ ਵੀ ਦਿੱਤਾ ਇਹ ਯੂਰੀਆ, ਕੰਮ ਕਰਦਾ ਪਤਾ ਨਹੀਂ ਨਾ ਕਰਦਾ, ਤੇ ਇਹਦੇ ਤੇ ਆਪਾਂ ਰਹਿੰਦੇ ਫੇਰ ਵੀ ਨਹੀਂ, ਯੂਰੀਆ ਫੇਰ ਵੀ ਉਨੀ ਸਿੱਟਾਂਗੇ। ਜੇ ਮੰਨ ਲਓ ਇਹ ਮੈਂ ਇੱਕ ਸਪਰੇਅ ਦੀ ਕਰਤੀ ਕਿੱਲੇ ਦੀ, ਇੱਕ ਪਾ ਲੀਟਰ ਆ।
ਹਾਂ, ਹਾਂ।
ਤੇ ਉਹ ਕਿੱਲੇ ਚ ਐਂ ਤਾਂ ਹੈ ਨਹੀਂ ਮੈਂ ਵੀ ਯੂਰੀਆ ਘਟਾ ਦੂੰਗਾ। ਤਿੰਨ ਜਾਂ ਚਾਰ, 3.5 ਫੁੱਟ ਤੇ ਸਿੱਟੂ ਸਿੱਟੂ।
ਹਾਂ।
ਇਹ ਪੰਗਾ, ਇਹ ਤਾਂ ਉਹੀ ਯਾਰ ਫਾਲਤੂ ਹੈ ਫਿਰ। ਜਿਹੜੇ 240 ਰੁਪਏ, 60 ਰੁਪਏ ਆਪਣੇ ਉਹੀ ਪੈ ਜਾਂਦੇ ਨਾਲ।
240 ਰੁਪਏ ਕਿਸਾਨ ਨੂੰ ਪੈ ਜਾਂਦੇ ਆ।
ਊਂ ਤਾਂ ਮਤਲਬ ਯੂਨੀਵਰਸਿਟੀ ਵਾਲਿਆਂ ਨੇ ਵੀ ਕਿਹਾ ਹੈਗਾ। ਉਹਨੇ ਖੁਦ ਤਿੰਨ ਡਾਕਟਰਾਂ ਨੇ ਆਪ ਖੋਜ ਕਰਕੇ ਕਿਹਾ ਕਿ ਇਹਦੇ ਵਿੱਚ ਕੁਝ ਨਹੀਂ ਹੈਗਾ।
20% ਤਾਂ ਯੂਰੀਆ ਹੁੰਦਾ ਇਹਦੇ ਵਿੱਚ।
ਹਾਂ, ਪਤਾ ਨਹੀਂ, ਉਹ ਕਹਿੰਦੇ ਸੀ, ਕਹਿੰਦੇ ਵੀ ਇਹਦੇ ਵਿੱਚ ਕੁਝ ਨਹੀਂ ਹੈਗਾ, ਕਿਸਾਨਾਂ ਤੁਹਾਨੂੰ ਮੜ੍ਹਿਆ ਗਿਆ। ਉਹ ਹੁਣ ਜਿਹੜੇ ਇਫਕੋ ਵਾਲੇ ਨੇ, ਉਹ ਕਹਿੰਦੇ ਕਿਸਾਨ ਸਾਥੋਂ ਖੁਸ਼ ਹੋ ਕੇ ਲਈ ਜਾਂਦੇ ਨੇ। ਲੈ ਕਿੱਧਰੋਂ ਜਾਈਏ? ਉਹਨਾਂ ਦੀ ਵਿਕਦੀ ਹੈ ਨਾ ਇਹ, ਫਿਰ ਆਪਾਂ ਨੂੰ ਮੱਲੋ ਮੱਲੀ ਦਿੰਦੇ ਨੇ, ਆਪਾਂ ਮੂੰਹ ਮੱਥਾ ਰੱਖਣਾ ਪੈਂਦਾ ਯਾਰ।
ਹਾਂ।
ਜੇ ਹੁਣ ਐਂ ਲੱਗਦਾ ਵੀ ਯਾਰ ਤੈਨੂੰ ਆ 12 ਬੋਰੀਆਂ ਲੈ ਜਾ, ਨਾਲੇ ਚੱਲ ਦੇ ਦੇ, ਕੋਈ ਗੱਲ ਨਹੀਂ।
ਕੁਛ ਆਪਾਂ ਨੂੰ ਝੇਪ ਵੀ ਹੋ ਜਾਂਦੀ ਹੈ।
ਹੋ ਜਾਂਦੀ ਹੈ ਨਾ, ਉਹ ਆਪਣੇ ਆਪਣੇ ਪਿੰਡ ਦੇ ਬੰਦੇ ਹੁੰਦੇ ਨੇ, ਹੁਣ ਕਰੀਏ ਕੀ?
ਹਾਂ।
ਤੇ ਉਹੀ ਗੱਲ ਹੈ ਬਸ, ਇਹ ਤਾਂ ਪਰ ਇਹਦੇ ਤਾਂ ਆਪਾਂ ਰਹਿੰਦੇ ਨਹੀਂ, ਯੂਰੀਆ ਤਾਂ ਉਨੀ ਪਾਉਣਾ ਹੀ ਪਾਉਣਾ।
ਹਾਂ। 12 ਦੇ 12 ਗੱਟੇ ਐਂ ਸਿੱਟੇ ਆ ਸਾਰੇ।
ਹਾਂ, ਐਂ ਦੀ ਐਵੇਂ ਬਸ ਇੱਕ ਰਹਿ ਗਿਆ।
ਤੇ ਜਿਹੜਾ ਕਟਾਉਣਾ ਹਜੇ ਉਹਦਾ ਹੋਊਗਾ ਹਨਾ?
ਉਹ ਤਾਂ ਹਜੇ ਕਟਾਉਣੀਆਂ ਨੇ, ਹੁਣ ਦੂਜੀ ਕਾਪੀ ਦੇ ਲਾਲ ਵਾਲੀ ਤੇ ਕਟਾਵਾਂਗੇ। ਮੇਰੇ ਤੇ ਕਟਾ ਲਿਆ, ਮੇਰੇ ਤਾਂ ਆਹ ਕੁਛ ਬਣਿਆ ਪਿਆ ਹੈ।
ਆ ਨਾ ਬਾਈ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਮਿੱਟੀ ਆ ਯਾਰ, ਰੇਤ ਆਉਂਦੀ ਹੀ ਨਹੀਂ। ਇਹਦੀ ਜਾਂਚ ਹੋਣੀ ਚਾਹੀਦੀ ਆ ਪ੍ਰਸ਼ਾਸਨ ਕੋਲੋਂ। ਤੇ ਕਿਸਾਨ ਜੇ ਐਂ ਹੁਣ ਰੇਤਾ ਸਿੱਟੀ ਗਿਆ ਨਾ ਤਾਂ ਕਿਸਾਨ ਦੇ ਕੁਛ ਪੱਲੇ ਪੈਂਦਾ, ਖਰਚਾ ਉਨਾ ਹੀ ਹੋਣਾ।